ਉਹ ਕਿਵੇਂ ਆਏ ਸੀ ਭਗਤੋ?
ਸੁਰਮਾ ਲੈਣ ਆਏ ਸੀ ਬਾਬਾ।
ਬੱਚਾ, ਸੁਰਮਾ ਮਿਲ ਜੂਗਾ ਤੁਹਾਨੂੰ। 100 ਸਾਲ ਤੱਕ ਨਿਗਾਹ ਨਹੀਂ ਜਾਂਦੀ ਬੰਦੇ ਦੀ।
ਠੀਕ ਆ।
ਹਾਂ, ਸੁਰਮਾ ਬਹੁਤ ਆਪਾਂ ਸੱਪ ਦੀ ਸ਼ਰੀਫ ਬਣਾ ਕੇ, ਰਲਾ ਕੇ ਫੇਰ ਬਣਾਇਆ ਹੈਗਾ।
ਠੀਕ ਆ ਬਾਬਾ।
ਹਾਂ।
ਬਾਬਾ, ਕੰਨਾਂ ਵਾਲੀ ਵੀ ਦਵਾਈ ਮਿਲ ਜੂਗੀ?
ਕੰਨਾਂ ਵਾਲੀ ਪੁੱਤ ਨੂੰ ਦੇਵਾਂਗੇ ਦਵਾਈ। ਹਾਂ, ਕੋਈ ਚੀਜ਼ ਦੀ ਘਾਟ ਨਹੀਂ ਇਥੋਂ।
ਕੰਨ ਦੁਖਦੇ ਨੇ।
ਸੰਤ ਬੜੇ ਪਹੁੰਚੇ ਹੋਏ ਨੇਗੇ, ਕਰਨੀ ਵਾਲੇ ਮਿਲ ਗਏ ਤੁਹਾਨੂੰ।
ਠੀਕ ਆ ਬਾਬਾ, ਠੀਕ ਆ।
ਹਾਂ, ਮੇਰੇ ਚੇਲੇ ਇੱਧਰ ਬੈਠੇ ਨੇਗੇ, ਉਹਨਾਂ ਨਾਲ ਗੱਲ ਕਰਦਾ ਮੈਂ।
ਬਾਬਾ, ਹੱਥ ਵੀ ਦਿਖਾਉਣਾ ਜੀ।
ਹੱਥ ਦਾ।
ਹੱਥ ਬੱਚਾ, ਤੇਰੇ ਕਰਮਾਂ 'ਚ ਫੌਜੀ ਨੌਕਰੀ ਲਿਖੀ ਹੈ। ਮਾੜੀ ਮੋੜੀ ਅੰਟਲ ਪਈ ਹੈਗੀ, ਉਹ ਬਾਬੇ ਕਰ ਦਾਂਗੇ ਪੂਰੀ। ਭਗਤਾ, ਤੇਰੇ ਅੱਗੇ ਵਾਲਾ ਬਹੁਤ ਮੰਦਾ, ਤੂੰ ਤੇਜ਼ ਹੈ ਬੜੀ, ਤੈਨੂੰ ਨੌਕਰੀ ਮਿਲੂਗੀ। ਹਾਂ, ਆਪਾਂ ਗਿੱਦੜ ਸਿੰਗੀ ਦਿੰਦੇ ਆ ਤੈਨੂੰ ਬਣਾ ਕੇ।
ਠੀਕ ਆ।
ਪਾਉ 12 ਹੋ ਜਾਣਗੀਆਂ ਤੇਰੀਆਂ। ਭਗਤਾ, ਤੂੰ ਸਕੂਲ ਦੇ ਵਿੱਚ ਘੱਟ ਜਾਂਦਾ ਰਹੇਗਾ, ਲੇਟ ਫੇਟ ਬਹੁਤ ਨੇ, ਹਾਜ਼ਰੀਆਂ ਬਹੁਤ ਨੇ, ਗਏ ਹਾਜ਼ਰੀਆਂ ਤੇਰੀਆਂ। ਕੋਈ ਭਗਤਾ, ਤੇਰੀ ਵੀ ਭੀੜਬੰਦੀ ਕਰਾਂਗੇ, ਦੇਵਾਂਗੇ ਦਵਾਈ ਤੈਨੂੰ ਵੀ, ਪਾਉ 12 ਤੇਰੀਆਂ ਹੋ ਜਾਣਗੀਆਂ। ਹਾਂ ਭਗਤਾ, ਕੀ ਤਕਲੀਫ ਹੈ?
ਦਰਦ ਹੋਣੋਂ ਹੀ ਹਟਦਾ ਬਾਈ।
ਬਾਬਾ, ਤੈਨੂੰ ਜੜੀ ਬੂਟੀ ਦਵਾਈ ਬਣਾਈ ਪਈ ਹੈ, ਚੇਲੇ ਨੂੰ ਬਾਜ ਮਾਰਦਾ ਮੈਂ, ਤੈਨੂੰ ਦਿੰਨੇ ਆ ਗੁਣ ਦਵਾਈ। ਇਹ ਭਗਤਾ, ਦਵਾਈ ਦਿੰਨੇ ਆ ਵਧੀਆ ਇਹਨਾਂ ਨੂੰ ਗਿੱਦੜ ਸਿੰਗੀ ਬਣਾ ਕੇ, ਫਿਰ 2 ਰੁਪਏ ਕਮਾਉਂਦੇ ਹੋ ਜਾਂਗੇ, ਫਿਰ ਆਥਣ ਦਾ ਵੀ ਟਾਈਮ ਪਾਸ ਹੋ ਜਾਊਗਾ, ਸ਼ੁਗਲ ਬੁਗਲ ਵੀ ਕਰਨੀ ਆ ਮਾੜੀ ਮੋਟੀ, ਤੇ ਦਵਾਈ ਮਹਿੰਗੀ ਹੈ, ਤੇ ਜਿਹੜੇ ਚੇਲੇ ਨੇ ਆਪਣੇ ਉਹਨਾਂ ਉਹ ਵੀ ਖੁਸ਼ ਹੋ ਜਾਣਗੇ। 2 ਰੁਪਏ ਜਦੋਂ ਬਣੇ ਆਪਾਂ ਨੂੰ ਤਾਂ ਗਾਹਾਂ ਆਪਾਂ ਪਹਾੜੀ ਜਾਂਦੇ ਹੋ ਜਾਂਗੇ, ਸੋਹਣਾ ਕੰਮ ਚੱਲੇਗਾ। ਲੈ ਭਗਤਾ, ਦਵਾਈ ਫੜਾਓ ਫਿਰ, ਦੇਈਏ ਭਗਤਾਂ ਨੂੰ ਦਵਾਈ। ਸੰਗਤ ਹੋਰ ਵੀ ਉਡੀਕੀ ਜਾਂਦੀ ਹੈ। ਉਹ ਉੱਠ ਭਗਤਾ, ਫਿਰ ਦੇਈਏ ਦਵਾਈ ਤੈਨੂੰ। ਆਹ ਦੋ ਟੂਪਾਂ ਨੇ, ਇਹ ਮਲੀ, ਤੈਨੂੰ ਦਵਾਈ ਵੀ ਦੇਵਾਂਗੇ, ਪੁੜੀਆਂ ਦਿੰਦਾ ਮੈਂ। ਭਗਤਾ, ਸੰਤ ਬੜੇ ਪਹੁੰਚੇ ਹੋਏ ਨੇਗੇ। ਉਹ ਲੈ ਭਗਤਾ ਦਵਾਈ, ਇਹ ਦੋ ਪੁੜੀਆਂ, ਇੱਕ ਪੁੜੀ ਰੋਜ਼ਾਨਾ ਰੋਜ਼ ਖਾਣੀ ਹੈ।
ਕਾਹ ਦਿਨਾਂ ਦੇ ਬਾਬਾ ਜੀ ਇਹ?
ਇਹ 4 ਦਿਨਾਂ ਦੀ ਦਵਾਈ ਹੋ ਗਈ।
ਠੀਕ ਹੈ ਬਾਬਾ, ਫਿਰ ਕਦੋਂ ਜਾਈਏ?
ਹਾਂ, ਜਦੋਂ ਮਰਜ਼ੀ ਆ ਜਾਓ ਭਗਤੋ, 2 ਦਿਨ ਕੱਢ ਕੇ ਆ ਜਿਓ।
ਠੀਕ ਹੈ ਜੀ।
ਕਿਉਂ ਸੰਤ ਦੂਰ ਭਾਈ ਬਾਹਰ ਵਗ ਜਾਂਦੇ ਨੇ, ਹੌਲੀ ਹੌਲੀ ਟਾਈਮ ਲੱਗ ਜਾਂਦਾ ਹੈਗਾ, ਲੇਟ ਹੋ ਜਾਂਦੇ ਹੈਗੇ।
ਠੀਕ ਹੈ ਬਾਬਾ ਜੀ।
ਜਿਉਂਦਾ ਰਿਹਾ ਬੱਚਾ। ਹਾਂ ਵੀ ਭਗਤਾ।
ਬਾਬਾ ਜੀ, ਕੰਨਾਂ ਵਾਲੀ ਦਵਾਈ ਲੈਣੀ ਹੈ ਜੀ।
ਕੰਨਾਂ ਵਾਲੀ ਦਵਾਈ ਲਓ ਭਾਈ। ਭਗਤਾ, ਤਿੰਨ ਟਾਈਮ ਪਾਉਣੀ ਆ ਕੰਨਾਂ ਦੇ ਵਿੱਚ ਇਹ।
ਠੀਕ ਹੈ ਜੀ।
ਹਾਂ, ਸੁਣਨ ਲੱਗ ਜੂਗਾ।
ਠੀਕ ਹੈ।
ਚੁਗਲੀਆਂ ਚਗਲੀਆਂ ਜਿਹੜੇ ਕਰਦੇ ਨੇ, ਤੈਨੂੰ ਵਧੀਆ ਸੁਣੂਗਾ।
ਠੀਕ ਹੈ ਜੀ।
ਹੈਂ, ਮੌਜਾਂ ਵਟੇਗਾ। ਹਾਂ ਜੀ ਭਗਤਾ, ਹੋ ਖੜਾ।
ਬਾਬਾ, ਸਿਰ ਦੁਖਦੇ ਦੀ ਦਵਾਈ ਲੈਣੀ ਸੀ।
ਲਓ ਭਾਈ, ਇਹ ਬੱਚਾ ਜੰਡੂ ਬਾਮ ਹੈ, ਇਹ ਦੋ ਟਾਈਮ ਸਿਰ ਤੇ ਮਸਲੀ, ਪੁੱਤ ਦੀ ਖੇਸ ਲੈ ਲਈ ਤੇ ਆਰਾਮ ਨਾਲ ਬਹਿ ਜਾਏਗਾ, ਠੀਕ ਹੋ ਜਾਏਗਾ ਵਧੀਆ, ਫਿਰ ਬਾਬੇ ਨੂੰ ਯਾਦ ਕਰੇਗਾ। ਜਾ ਭਗਤਾ। ਉਹ ਬਾਬਿਆਂ ਨੂੰ ਭਾਈ ਪੁੰਨਦਾਨ ਵੀ ਕਰਿਆ ਕਰੋ ਮਾੜੀ ਮੋਟੀ, ਨਿਰਭਰ ਬਾਬੇ ਨੂੰ ਖਰਚਾ ਬਹੁਤ ਹੈਗਾ।
ਲਓ ਜੀ ਬਾਬਾ ਜੀ।
ਲਓ ਭਗਤੋ, ਕਿਉਂ ਬਾਬਿਆਂ ਦੀ ਖੇਚਲਾ ਬਹੁਤ ਜ਼ਿਆਦਾ ਹੋ ਜਾਂਦੀ ਹੈ, ਰਗੜ ਰਹੀ ਆ, ਦਵਾਈ ਲਿਆਉਣੀ ਪਹਾੜਾਂ ਦੇ ਵਿੱਚੋਂ, ਸੱਪ ਫੜਨੇ, ਫਿਰ ਖੇਚਲਾ ਬਹੁਤ ਹੋ ਜਾਂਦੀ ਭਾਈ ਇਹ। ਤਾਂ ਜਾਓ ਭਗਤੋ ਚੰਗਾ, ਸੰਗਤ ਹੋਰ ਵੀ ਉਡੀਕਦੀ ਹੈ। ਹੋ ਭਲਾ ਕਰ ਭਲਾ।
ਘਰ ਦੇ ਤਾਂ ਤੰਗ ਹੀ ਕਰੀ ਜਾਂਦੇ ਨੇ, ਬਾਬੇ ਕੋਲੇ ਅੱਜ ਚੇਲੇ ਹੀ ਬਣਦੇ ਆ। ਹੋਰ ਕੀ ਹੈ ਫਿਰ, ਹੋਰ ਤਾਂ ਕੋਈ ਹੱਲ ਨਹੀਂ ਹੈਗਾ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਭਾਈ। ਹੋਰ ਬੱਚਿਓ?
ਵਧੀਆ ਬਾਬਾ ਜੀ, ਵਧੀਆ। ਮੈਂ ਤਾਂ ਬਾਬਾ ਜੀ ਚੇਲਾ ਬਣਨ ਆਇਆ ਸੀ ਉਰੇ।
ਚੇਲਾ ਭਗਤਾ ਬਣ ਜਾ, ਚੇਲਾ ਹੀ ਲੋੜ ਆ ਆਪਾਂ ਨੂੰ।
ਹਾਂਜੀ ਬਾਬਾ ਜੀ। ਘਰ ਦੇ ਤੰਗ ਬਾਹਲਾ ਕਰਦੇ ਨੇ, ਸਾਰਾ ਦਿਨ ਕੰਮ ਕੰਮ ਹੀ ਕਹੀ ਜਾਂਦੇ ਰਹਿੰਦੇ ਵੀ ਕੰਮ ਕਰ ਲੈ, ਕੰਮ ਕਰ ਲੈ।
ਉਹ ਨਹੀਂ ਬੱਚਾ, ਵੱਢ ਮੌਜਾਂ ਸੰਤਾਂ ਦੇ ਨਾਲ, ਚੰਗਾ ਖਾਣਾ ਮਿਲੂਗਾ ਵਧੀਆ।
ਠੀਕ ਆ ਬਾਬਾ ਜੀ।
ਹੈਂ, ਖੇਚਲਾ ਹੋਇਆ ਕਰੂਗੀ ਜ਼ਿਆਦੇ, ਕਿਉਂ ਰਾਤ ਬਰਾਤੀ ਸੰਤਾਂ ਨੂੰ ਤੁਰਨਾ ਪੈਂਦਾ ਪਹਾੜੀ ਦੇ ਵਿੱਚ, ਕੋਈ ਜਾਨਵਰ ਵੀ ਡੰਗ ਦੇ ਫਿਰ ਤੈਨੂੰ ਚੱਕਣਾ ਪੈ ਜਾਏਗਾ।
ਨਾ ਨਾ, ਕੋਈ ਗੱਲ ਹੀ ਨਹੀਂ ਬਾਬਾ ਜੀ। ਨਾ ਨਾ, ਕੋਈ ਚੱਕਰ ਹੀ ਨਹੀਂ ਬਾਬਾ ਜੀ।
ਹਾਂ ਭਗਤਾ, ਤੈਨੂੰ ਬੋਲੀ ਸੁਧਾਰਨੀ ਪਊਗੀ,
ਨਾ ਨਾ ਬਾਬਾ ਜੀ, ਆਪਾਂ ਨੂੰ ਤਾਂ ਬੋਲੀ ਆਉਂਦੀ ਹੈ ਜਮਾਂ।
ਕਿਉਂ ਆਪਣੇ ਕੋਲੇ ਸੰਗਤ ਬਹੁਤ ਜ਼ਿਆਦਾ ਆ ਜਾਂਦੀ ਹੈ। ਮਿੱਠੀ ਬੋਲੀ ਨਾਲ ਸੰਗਤ ਨਾਲ ਜਿੱਤਿਆ ਜਾਂਦਾ ਕੰਮ।
ਠੀਕ ਹੈ ਬਾਬਾ।
ਭਗਵੇਂ ਲੀੜੇ ਪਾਉਣੇ ਪੈਣਗੇ, ਸੰਤਾਂ ਵਾਲਾ ਰੂਪ ਧਾਰਨਾ ਪਊ ਆਪਾਂ ਨੂੰ।
ਠੀਕ ਆ ਬਾਬਾ ਜੀ। ਠੀਕ ਆ ਬਾਬਾ ਜੀ, ਕੋਈ ਚੱਕਰ ਹੀ ਨਹੀਂ।
ਹਾਂ, ਫੇਰ ਤੂੰ ਮੌਜਾਂ ਵੱਟੇਗਾ ਭਗਤਾ।
ਨਾ ਨਾ, ਠੀਕ ਆ ਬਾਬਾ ਜੀ।
ਹਾਂ, ਲੀੜੇ ਪਾ ਤੇ ਆਪਣੀ ਸੰਗਤ ਦੇ ਵਿੱਚ ਆ, ਹੋ ਹਾਜ਼ਰ ਹੋ ਜਾ।
ਠੀਕ ਆ ਬਾਬਾ ਜੀ। ਕੱਪੜੇ ਬਾਬਾ ਜੀ ਫਿਰ ਆਪ।
ਭਗਤਾ ਫਿਰ ਦੋ ਬੋਲੀ ਬੋਲ ਕੇ ਦਿਖਾ ਫਿਰ ਮੈਨੂੰ।
ਹਾਂਜੀ ਬਾਬਾ ਜੀ, ਮੈਂ ਪਹਿਲਾਂ ਜੋਗੀ ਹੂੰ, ਮੈਂ ਕਰਕੇ ਦਿਖਾ ਦੇਣਾ ਤੁਹਾਨੂੰ, ਬੋਲ ਕੇ ਦਿਖਾ ਦਿੰਦਾ ਮੈਂ ਤੁਹਾਨੂੰ ਮਾੜਾ ਮੋਟਾ।
ਅੱਛਾ ਹਾਂ, ਬੋਲ ਪੁੱਤ।
ਪਹਿਲਾਂ ਬਾਬਾ ਜੀ ਮੈਂ ਕੱਪੜੇ ਪਾ ਕੇ ਬੋਲ ਕੇ ਦਿਖਾ, ਨਾਲੇ ਐਂ ਜਿਹੇ ਹੋ ਜਾਊਗਾ ਵੀ ਹੈਗਾ ਹੈ ਨਾ।
ਚਲੋ ਐਂ ਕਰ ਲਾ ਬੱਚਾ, ਆ ਚੱਕ ਲੀੜੇ ਪਾ ਤੂੰ ਫਿਰ ਸੰਗਤਾਂ ਦਾ ਰੂਪ ਧਾਰ।
ਹਾਂਜੀ। ਠੀਕ ਹੈ ਬਾਬਾ ਜੀ। ਠੀਕ ਹੈ ਬਾਬਾ ਜੀ। ਲੈ ਬਾਬਾ ਦੱਸੀ ਗੇਰਾ ਬਣ ਗਏ, ਮੈਂ ਚੇਲਾ ਤੁਹਾਡਾ ਹੁਣ।
ਉਹ ਚੰਗਾ ਭਗਤਾ, ਬੈਠ ਫਿਰ ਤੂੰ।
ਦੱਸੋ ਬਾਬਾ ਜੀ ਹੁਣ ਕੀ ਕਰਨਾ ਮੈਂ?
ਲੈ ਭਗਤਾ, ਆਪਾਂ ਕਿਤਾਬ ਪੜ੍ਹਨੀ ਹੈ, ਇਹਦੇ ਵਿੱਚ ਜੜੀਆਂ ਬੂਟੀਆਂ ਦੀ ਦਵਾਈ ਲਿਖੀ ਹੋਈ ਹੈ, ਉਹ ਸਾਰੀ ਆਪਾਂ ਨੋਟ ਕਰਨੀ ਹੈ ਵੀ ਕਿੱਥੋਂ ਕਿੱਥੋਂ ਕੀ ਕੀ ਸਮਾਨ ਪੈਂਦਾ, ਉਹ ਯਾਦ ਕਰ ਪੁੱਤ ਤੂੰ।
ਠੀਕ ਹੈ। ਠੀਕ ਆ ਬਾਬਾ ਜੀ।
ਹਾਂ
ਏ ਹੇ ਹੇ ਹੇ। ਇਹਦਾ ਬਾਬਾ ਜੀ ਮੈਨੂੰ ਤਾਂ ਲਿਖਾਈ ਨਹੀਂ ਸਮਝ ਚ ਆਉਂਦੀ ਕੀ ਇਹਦੇ ਵਿੱਚ।
ਭਗਤਾ, ਹੌਲੀ ਹੌਲੀ ਤੇਰੇ ਯਾਦ ਆਊ ਇਹ।
ਇਹ ਤਾਂ ਲਿਖਾਈ ਕਿਸੇ ਮੈਨੂੰ ਲੱਗਦਾ ਕਿਸੇ ਹੋਰ ਬੰਦੇ ਦੀ ਲੱਗਦੀ ਹੈ।
ਇਹ ਭਗਤਾ ਹੈ ਨਾ, ਗਿੱਦੜ ਸਿੰਘੀ ਵਾਲੇ ਨੇ ਜਿਹੜਾ ਸਮਾਨ ਲਿਖਿਆ ਸੀ ਉਹ ਪੂਰਾ ਲਿਖਿਆ ਹੋਇਆ ਹੈਗਾ।
ਇਹ ਤਾਂ ਰੱਦੀ ਵਾਲਾ ਸਮਾਨ ਆ।
ਗਿੱਦੜ ਸਿੰਘੀ ਨੇ ਬਹੁਤ ਬਹੁਤ ਚੀਜ਼ਾਂ ਕਰੀਆਂ, ਬਹੁਤ ਲੋਕਾਂ ਦਾ ਫਾਇਦਾ ਕੀਤਾ।
ਇਹ ਤਾਂ ਬਾਬਾ ਮੈਂ ਤਾਂ ਰੱਦੀ ਰੁੱਦੀ ਵਾਲਾ ਸਮਾਨ ਜਿਹਾ ਲੱਗਦਾ।
ਭਗਤਾ ਉਰੇ ਆ ਫਿਰ ਤੂੰ ਮੇਰੇ ਕੋਲੇ, ਤੈਨੂੰ ਗੱਲ ਸਮਝਾਉਣਾ ਮੈਂ।
ਹਾਂ ਬਾਬਾ ਦੱਸੋ।
ਇੱਕ ਤਿੰਨ ਚਾਰ ਜਵਾਕ ਜੇ ਆਏ ਸੀਗੇ, ਉਹ ਦਵਾਈ ਲੈ ਕੇ ਗਏ ਨੇ।
ਹਾਂ
ਉਹ ਕਹਿੰਦੇ ਵੀ ਆ ਬਾਬਾ ਤੈਨੂੰ ਪੈਸੇ ਦੇਤੇ, ਆ ਪੈਸੇ ਦੇਖ ਭਗਤਾ, ਕਿ ਬਾਬੇ ਨਾਲ ਠੱਗੀਆਂ ਨਾ ਮਾਰ ਦੇਣ, ਟਾਈਮ ਖਰਾਬ ਵਾਲਾ ਹੈਗਾ।
ਹਾਂ।
ਬਾਬਾ ਯਾਰ, ਬਟੂਆ ਇਹ ਤਾਂ ਤੇਰਾ ਪਾਟਿਆ ਪਿਆ, ਇਹਦੇ ਵਿੱਚ ਕੀ ਨਿਕਲੂਗਾ? ਇਹਦਾ ਖੋਲੂ ਕਿੱਥੋਂ, ਬੰਦ ਕਿੱਥੋਂ ਹੁੰਦਾ, ਪਤਾ ਹੀ ਨਹੀਂ ਲੱਗਦਾ ਕੁਛ। ਇਹਦਾ ਬਾਬਾ ਖਾਲੀ ਆ।
ਭਗਤਾ ਬੜਾ ਬਾਬਿਆਂ ਨਾਲ ਦੋ ਵਾਰੀ ਠੱਗੀਆਂ ਮਾਰ ਗਏ। ਇਹ ਠੱਗੀਆਂ ਮਾਰਨ ਵਾਲੇ ਭਲਿਆ ਨਹੀਂ ਕਰਾਉਂਦੇ ਆਪਦਾ।
ਇਹਦਾ ਬਾਬਾ ਖਾਲੀ ਪਿਆ, ਇਹਦੇ ਵਿੱਚ ਤਾਂ ਫੋਟੋਆਂ ਫੋਟੋਆਂ ਕੁਛ ਵੀ ਨਹੀਂ, ਇਹ ਤਾਂ ਖਾਲੀ ਆ ਬਾਬਾ।
ਇਹ ਭਗਤਾ ਬਹੁਤ ਵੱਡੀ ਠੱਗੀ ਮਾਰ ਲਈ। ਚਲੋ ਆਪਾਂ ਪਿੰਡ ਬਣੀ ਚੱਲਦੇ ਆਂ, ਕਿ ਮਾਈਆਂ ਮਿਲ ਜਾਣਗੀਆਂ, ਬੱਚੇ ਮਿਲ ਜਾਣਗੇ, 2 ਰੁਪਏ ਬਣਾ ਕੇ ਆਪਦਾ ਰੋਟੀ ਦਾ ਸਾਧਨ ਕਰਾਂਗੇ।
ਬਾਬਾ, ਫਿਰ ਜਾਣ ਤੋਂ ਪਹਿਲਾਂ ਮੈਨੂੰ ਕੋਈ ਗਿੱਦੜ ਸਿੰਗੀ ਤਾਂ ਦੇ ਦਿਓ।
ਬੱਚਾ ਦਿੰਦੇ ਆ ਗਿੱਦੜ ਸਿੰਘੀ, ਇਹਦੇ ਵਿੱਚ ਤਾਂ ਮਣਕਾ ਹੈ।
ਠੀਕ ਆ ਬਾਬਾ ਜੀ।
ਹਾਂ ਲੈ ਭਗਤਾ, ਆ ਤੈਨੂੰ ਸਮਾਨ ਦਿੰਨਾ ਮੈਂ।
ਲੈ ਦੋ ਬਾਬਾ ਜੀ।
ਆਹ ਸਮਾਨ ਬਹੁਤ ਜ਼ਿਆਦਾ ਹੈ, ਇਹ ਲੋਕਾਂ ਦੇ ਭਲੇ ਵਾਸਤੇ ਹੈ।
ਠੀਕ ਆ ਬਾਬਾ ਜੀ।
ਤੈਨੂੰ ਕੰਨ 'ਚ ਫੂਕ ਮਾਰਦਾ ਮੈਂ ਤੇਰੇ।
ਲੈ ਬਾਬਾ ਜੀ, ਮਾਰ ਦੋ।
ਭਗਤਾ ਫੇਰ ਹੀ ਕਾਰੋਬਾਰ ਚੱਲੂਗੀ ਆਪਣੀ, ਹੌਲੀ ਹੌਲੀ ਲੋਕਾਂ ਨੂੰ ਧਿਆਈਦਾ ਹੈ।
ਠੀਕ ਆ ਬਾਬਾ ਜੀ, ਠੀਕ ਆ ਜੀ।
ਹੈਂ ਹਾਂ ਚੱਲ ਭਗਤਾ ਚੱਲੀਏ ਫਿਰ, ਜਿਵੇਂ ਜਿਵੇਂ ਮੈਂ ਦੱਸੂਗਾ ਉਸ ਤਰ੍ਹਾਂ ਹੀ ਕਰਨਾ ਕੰਮ।
ਚਲੋ ਬਾਬਾ ਜੀ। ਠੀਕ ਆ ਬਾਬਾ ਜੀ।
ਹਾਂ ਹੌਲੀ ਹੌਲੀ ਤੈਨੂੰ ਤਰੀਕਾ ਆ ਜਾਏਗਾ।
ਠੀਕ ਆ ਬਾਬਾ ਜੀ।
ਆਹ ਭਗਤਾ ਮਣਕਾ ਚੱਕ, ਇਸ ਨਾਲ ਗਿੱਦੜ ਸਿੰਘੀਆਂ ਰਲਾ ਰਲਾ ਕੇ ਆਪਾਂ ਲੋਕਾਂ ਦਾ ਭਲਾ ਕਰਾਂਗੇ।
ਹੈਗਾ ਭਾਈ ਕੋਈ ਘਰੇ ਤਾਂ ਆ ਜਾਓ ਯਾਰ।
ਹਾਂ ਹੈਗੇ ਬਾਬਾ ਜੀ, ਕਿਵੇਂ ਆਉਣੇ ਹੋਏ ਬਾਬਾ ਜੀ?
ਆ ਬੱਚਾ,
ਬਾਬਾ ਨੂੰ ਰੋਟੀ ਪਾਣੀ ਤਾਂ ਦੇ ਦਿਓ।
ਰੋਟੀ ਤਾਂ ਬਾਬਾ ਮੈਨੂੰ ਆਪ ਨਹੀਂ ਮਿਲਦੀ।
ਉਹ ਕੀ ਗੱਲ ਹੋ ਗਈ ਬੱਚੇ?
ਮੇਰੀ ਘਰ ਵਾਲੀ ਬਿਮਾਰ ਆ ਬਹੁਤ ਟਾਈਮ ਤੋਂ ਜੀ।
ਉਹ ਬਾਬੇ ਬਹੁਤ ਕਰਨੀ ਵਾਲੇ ਨੇ, ਬਹੁਤ ਉੱਚੀ ਪਦਮੀ ਦੇ ਬੌੜੇ ਹੋਏ ਨੇ। ਜਾ ਲਿਆ ਘਰਾਂ ਵਾਲੇ ਨੂੰ ਦਵਾਈ ਦਈਏ ਫਿਰ।
ਹਾਂ ਲਿਆਉਣਾ ਜੀ, ਤਾਂ ਧੰਨਵਾਦ ਹੋਊ ਤੁਹਾਡਾ ਜੀ, ਲਿਆਉਣਾ ਜੀ।
ਚੱਲ ਲਿਆਓ ਯਾਰ ਬਾਬਾ ਨੂੰ, ਫੇਰ ਅਸੀਂ ਜਾਈਏ।
ਆ ਜਾ ਨਹੀਂ, ਤੈਨੂੰ ਦਵਾਈ ਦਵਾ ਕੇ ਲਿਆਉਣਾ ਅੱਜ। ਬਾਬਾ ਜੀ ਆਹ ਨੇ ਜੀ ਮੇਰੇ ਘਰ ਵਾਲੀ।
ਹਾਂ ਬੱਚਾ, ਕੀ ਤਕਲੀਫ ਹੈ?
ਬਾਬਾ ਜੀ, ਮੈਂ ਢਿੱਲੀ ਮਿੱਸੀ ਰਹਿਣੀ ਹੈ ਜੀ।
ਅੱਛਾ ਅੱਛਾ, ਕੋਈ ਨਹੀਂ ਬੱਚਾ, ਦਵਾਈ ਦੇਵਾਂਗੇ, 2 ਦਿਨਾਂ ਤੈਨੂੰ ਠੀਕ ਕਰ ਦਾਂਗੇ। ਘਰਾਂ ਤਾਂ ਨਹੀਂ ਲੜਦਾ?
ਨਾ ਜੀ, ਨਾ ਜੀ।
ਨਹੀਂ ਨਹੀਂ, ਇਹਦੀ ਆ ਵੀ ਦਵਾਈ ਕਰਨ ਮੇਰੇ ਕੋਲ ਹੈਗੀ ਹੈ।
ਠੀਕ।
ਹਾਂ ਇਹਨੂੰ ਵੀ ਆਪਾਂ ਸੈੱਟ ਕਰ ਦਿਆਂਗੇ ਬਾਈ।
ਠੀਕ ਜੀ।
ਹਾਂ ਬੱਚਾ, ਮੌਜਾਂ ਵੱਢੋਗੇ ਤੇ ਰੋਟੀ ਪਾਣੀ ਛਕਣੀ ਆ ਬਾਬਿਆਂ ਨੇ।
ਜੇ ਤੁਹਾਡਾ ਹੱਲ ਕਰਤਾ, ਸਾਨੂੰ ਰੋਟੀ ਪਾਣੀ ਤਾਂ ਖਵਾ ਦੋਗੇ ਤੁਸੀਂ?
ਹਾਂਜੀ ਬਾਬਾ ਜੀ।
ਜਾ ਬੱਚਾ।
ਲਓ ਬਾਬਾ, ਕੱਢੀਏ ਦਵਾਈ ਫਿਰ ਬਾਬਾ ਆਪਣੇ ਵਾਲੀ।
ਹਾਂ ਦੇ ਬੱਚਾ, 500 ਦੀ ਦਵਾਈ ਆ ਆਪਣੀ।
ਬਾਬਾ ਉਹ ਮੈਂ ਰਗੜੀ ਸੀ, ਉਹ 1000 ਰੁਪਏ ਦੀ ਦਵਾਈ ਆ, ਵਿੱਚ ਮੁਲਤਾਨੀ ਮਿੱਟੀ ਪਾਈ ਏ।
ਅੱਛਾ ਚਲੋ ਭਾਈ, ਜਿਵੇਂ ਬਾਬੇ ਕਹਿੰਦੇ ਨੇ। ਚਲੋ
ਆਹ ਤੈਨੂੰ ਦਵਾਈ ਦਿੰਨੇ ਆ, ਇਹ ਬਾਬੇ ਨੇ ਆਪ ਰਗੜੀ ਏ। ਵੇ ਤੂੰ ਦੇਖੀ, 3 ਦਿਨਾਂ 'ਚ ਠੀਕ ਹੋ ਜਾਏਗੀ ਤੂੰ। ਇੱਕ ਵਾਰੀ ਤੇਰਾ ਹੱਥ ਚੈੱਕ ਕਰਾਂਗੇ ਅਸੀਂ।
ਇਹ ਬੱਚਾ ਮਰਦਾਨੀ ਗਰਮੈਸ਼ ਵੀ ਹੋ ਜਾਂਦੀ ਹੈ, ਜੋ ਭੁੱਖ ਨਾ ਲੱਗੇ ਬੰਦੇ ਨੂੰ, ਕਈ ਬਿਮਾਰੀਆਂ ਨੂੰ ਸੱਦਾ ਦਿੰਦੀ ਹੈ। ਕਬਜੀ ਹੋ ਗਈ, ਹੋਰ ਚੀਜ਼ਾਂ ਹੋ ਗਈਆਂ।
ਆ ਲੈ ਭਗਤ ਨੇ।
3 ਦਿਨਾਂ 'ਚ ਤੂੰ ਠੀਕ ਹੋ ਜਾਏਂਗੀ। ਆਥਣ ਤੜਕੇ ਦਵਾਈ ਲੈਣੀ ਇਹ।
ਠੀਕ ਹੈ।
ਜੇ ਤੇਰਾ ਪਤੀ ਤੰਗ ਕਰਦਾ ਤਾਂ ਸਾਨੂੰ ਹੁਣੇ ਦੱਸ ਦੇ, ਅਸੀਂ ਉਹਦੇ ਵਾਸਤੇ ਵੀ ਦਵਾਈ ਦੇ ਦਾਂਗੇ। ਨਹੀਂ ਉਹਦੀ ਵੀ ਨਸਬੰਦੀ ਕਰਾਉਣੀ ਪਊਗੀ।
ਕੀ ਕਰਨੀ ਤੇ ਕਿੱਥੋਂ ਹੈ ਜੀ, ਤੰਕਾਂ ਨਾਲੇ ਹੈ ਨਹੀਂ ਇਹ।
ਬੱਚਾ ਜੇ ਤੂੰ ਨਾ ਲੜੇਗਾ ਤੇਰਾ ਘਰ ਵੱਜ ਜਾਏਗਾ, ਨਹੀਂ ਕਲੇਸ਼ ਕਰੇਗਾ ਤਾਂ ਲੜਕੀ ਵਗ ਜੂ।
ਨਾ ਜੀ, ਨਾ ਜੀ, ਅਸੀਂ ਲੜਦੇ ਨਹੀਂ ਜੀ।
ਅੱਛਾ ਅੱਛਾ ਭਾਈ, ਐਂ ਆ ਕਈ ਵਾਰੀ ਲੜਦੇ ਨੇ, ਦਾਰੂ ਪੀ ਕੇ ਸ਼ਰਾਬਾਂ ਤੰਗ ਕਰਦੇ ਨੇ।
ਲੈ ਬਾਬਾ ਜੀ ਐਂ ਕਰਦੇ, ਇਹਨਾਂ ਦਾ ਹੱਥ ਦੇਖ ਲੈਂਦੇ ਆ ਕੇਰਾਂ। ਕਈ ਵਾਰ ਹੱਥਾਂ 'ਚ ਹੀ ਨੁਕਸ ਹੁੰਦਾ ਇਹਨਾਂ ਦੇ।
ਹੱਥ ਦੇਖ ਬੱਚਾ, ਹੱਥ ਦੇਖ ਬੱਚਾ।
ਹੱਥ ਦੇ ਬੜੇ ਨਰਮ ਏ। ਬਾਬਾ ਜੀ ਮੈਂ ਕਹਿਣਾ ਤੁਸੀਂ ਦੇਖੋ।
ਹਾਂ ਬੱਚੇ, ਤੇਰੇ ਕਰਮਾਂ 'ਚ ਵਿੱਚ ਦੋ ਬੱਚੇ ਨੇ ਬੱਚਿਓ। ਹਾਂ, ਮੌਜਾਂ ਵੱਢੋਗੇ ਤੁਸੀਂ।
ਠੀਕ ਹੈ।
ਹਾਂ, ਹੋਰ ਭਾਈ ਮੌਜਾਂ ਵੱਢੋ ਤੇ ਆਪ ਰੰਗਲ ਮੰਗਲ ਹੋ ਜਾਓਗੇ।
ਭਗਤ ਨੇ ਖਾਣਾ ਖੂਣਾ ਤਾਂ ਲਿਆ ਕੇ ਦੇ ਦਿਓ ਸਾਨੂੰ, ਸਵੇਰ ਦੇ ਭੁੱਖੇ ਬੈਠੇ ਆ। ਨਾਲੇ ਆਏ ਮੂੰਹ ਕਿਉਂ ਲਕੋਇਆ, ਸੰਤ ਫਕੀਰ ਤਾਂ ਇਹ ਹੁੰਦੇ। ਖਾਣਾ ਖੂਣਾ ਲਿਆ ਕੇ ਦੇ ਦਿਓ ਸਾਨੂੰ, ਅਸੀਂ ਖਾ ਕੇ ਜਾਵਾਂਗੇ।
ਖਵਾ ਦਾਂਗੇ ਜੀ।
ਲਿਆ ਦਿਓ ਜੀ, ਅਸੀਂ ਤੜਕੇ ਤੇ ਭੁੱਖੇ ਫਿਰਦੇ ਹਾਂ। ਬਾਈ ਯਾਰ ਤੂੰ ਹੀ ਲਿਆ ਦੇ ਯਾਰ,
ਮੈਂ ਤਾਂ ਆਪ ਨਹੀਂ ਮਿਲਦੀ ਬਈ, ਮੈਂ ਤਾਂ ਆਪ ਭੁੱਖਾ ਫਿਰਦਾ।
ਕੁਛ ਤਾਂ ਹੱਲ ਕਰੋ। ਤੁਹਾਨੂੰ ਦਵਾਈ ਦਿੱਤੀ ਹੈ, 1000 ਰੁਪਏ ਦੀ ਦਵਾਈ ਹੈ, 1000 ਰੁਪਏ ਤਾਂ ਸਾਨੂੰ ਦੇਣਾ ਹੀ ਪੈਣਾ ਤੁਹਾਨੂੰ।
ਜੇ ਬਾਬਾ ਠੀਕ ਹੋ ਗਏ ਜੀ, ਅਗਲੀ ਵਾਰ ਤੁਹਾਨੂੰ ਦੇ ਦਾਂਗੇ।
ਨਾ ਨਾ ਬਾਈ, ਇਹ ਗੱਲ ਨਹੀਂ ਜਾਂਦੀ।
ਅਸੀਂ ਬਾਹਲੀ ਦਵਾਈ ਲੈ ਕੇ ਦੇਖ ਲਈ, ਫਰਕ ਪੈਂਦੀ ਨਹੀਂ।
ਅਸੀਂ ਦਵਾਈ ਬੜੀ ਦੂਰੋਂ ਬਣਾ ਕੇ ਲਿਆਈ ਹੈ, ਇਹ ਦੁਬਾਰੇ ਦੁਬਾਰੇ ਗੇੜਾ ਨਹੀਂ ਲੱਗਦਾ ਸੰਤਾਂ ਦਾ। ਤੇ
ਪਹਿਲਾਂ ਹੀ ਬਹੁਤ ਦਵਾਈ ਲਈ ਹੈ
ਬੱਚਾ
1000 ਰੁਪਈਆ ਤਾਂ ਤੁਹਾਨੂੰ ਦੇਣਾ ਹੀ ਪੈਣਾ ਗਾ।
ਜੀ, ਪਹਿਲਾਂ ਹੀ ਬਹੁਤ ਦਵਾਈ ਲੈ ਕੇ ਦੇਖ ਲਈ ਬਾਬਾ, ਫਰਕ ਨਹੀਂ ਪਿਆ।
ਇਹ ਕਰਨੀ ਨਾਲ ਹੀ ਆਉਂਦੇ ਨੇ, ਸੰਤਾਂ ਨੇ ਕੀ ਪਤਾ
ਮੈਂ ਬਹੁਤ ਰੁਪਈਏ ਲਾਤੇ,
ਇਹ ਦਵਾਈ ਦਾ ਜੇ ਤੁਹਾਡਾ 3 ਦਿਨਾਂ 'ਚ ਹੱਲ ਨਹੀਂ ਹੋਇਆ ਤਾਂ ਤੁਸੀਂ ਸਾਡੇ ਡੇਰੇ 'ਚ ਆ ਕੇ ਸਾਥੋਂ ਪੈਸੇ ਵਾਪਸ ਲੈ ਜਾ ਸਕਦੇ ਹੋ।
ਗੇੜਾ ਵੱਜੇ ਨਾ ਵੱਜੇ।
ਮੈਂ ਬਹੁਤ ਪੈਸੇ ਲਾਤੇ ਪਹਿਲਾਂ ਹੀ ਬਾਬਾ।
ਫਿਰ 1000 ਰੁਪਈਆ ਹੋਰ ਲੱਗ ਜੂਗਾ, ਕੀ ਹੁੰਦਾ?
3 ਦਿਨਾਂ ਦੀ ਦਵਾਈ ਬਾਬਾ, 3 ਦਿਨਾਂ ਬਾਅਦ ਫੇਰ ਗੇੜਾ ਮਾਰ ਲਿਓ।
1000 ਰੁਪਈਆ ਤਾਂ ਦੇਣਾ ਹੀ ਪਊਗਾ ਸੰਤਾਂ ਨੂੰ।
ਅਗਲੀ ਵਾਰ ਲੈ ਜਾਓ ਬਾਬਾ।
ਆਹ ਸੰਤ ਇਹ ਜਿਹੇ ਦਾਰ ਵਾਲਾ ਕੰਮ ਤਾਂ ਬਾਬਾ ਕਰਦੇ ਹੀ ਨਹੀਂ ਹੈਗੇ।
ਬਾਬਾ ਮੇਰੇ ਸਾਰੇ ਰੁਪਈਏ ਲੱਗ ਗਏ ਆਪਦੀ ਘਰ ਵਾਲੀ ਤੇ, ਹੁਣ ਹੈ ਹੀ ਨਹੀਂ ਕੋਲੇ।
ਪੈਸੇ ਤਾਂ ਹੁਣ ਜੇ 1000 ਰੁਪਈਆ ਵੀ ਲੱਗ ਜੂਗਾ ਤਾਂ ਕੋਈ ਗੱਲ ਹੀ ਨਹੀਂ।
ਬੱਚਾ ਢਿੱਲ ਮਿਸ ਫਿਰ ਕਾ।
ਚਲ ਬਾਬਾ ਮੈਂ ਦੇਖ ਹੋਣਾ ਜੇ ਹੋਏ।
ਠੀਕ ਆ ਭਗਤਾ,
ਚਲੋ ਬੱਚਾ ਤੇਰੀ ਸਲਾਹ ਹੈ, ਫਿਰ ਜਿਵੇਂ ਕਰਨੀ ਹੈ ਕਰ ਲਾ। ਇਹ ਦਾਰੂ ਪੀਂਦਾ ਚੋਰੀਓਂ।
ਦਾਰੂ ਚੂਰੂ ਪੀਂਦਾ ਇਹ।
ਹਾਂ, ਇਹ ਸਾਨੂੰ ਪਤਾ ਲੱਗਿਆ ਬਾਹਰੋਂ ਵੀ ਕਲੇਸ਼ ਵੀ ਕਰਦਾ ਹੈ ਤੂੰ।
ਬਾਬਾ 500 ਰੁਪਈਆ ਗਈ,
500 ਨਾਲ ਭਗਤਾ ਕੀ ਹੋਊਗਾ ਸਾਡਾ? 1000 ਰੁਪਈਆ ਤਾਂ ਤੁਹਾਨੂੰ ਦੇਣ ਦਾ ਹੱਕ ਬਣਦਾ ਹੈ।
ਹੁਣ 500 ਹੀ ਚ ਬਾਬਾ, ਉਹ ਵੀ ਮਸਾਂ ਲੈ ਭਾਲ ਕੇ।
ਪਾਪਾ ਕੀ ਅਸੀਂ ਕੀ ਨੌਕਰੀ ਤੇ ਲੱਗੇ ਆ ਜੀ?
ਦਵਾਈ ਬੜੀ ਦੂਰੋਂ ਲਿਆ।
ਘਰੇ ਰਹਿਣੇ ਆ ਜੀ ਅਸੀਂ।
ਚਲੋ ਦੇਖੋ ਬਾਬਾ ਜੀ ਫਿਰ ਕਿਵੇਂ ਕਰੀਏ ਇਹਨਾਂ ਦਾ, 500 ਹੀ
ਹਾਂਜੀ ਹੈ ਨਹੀਂ ਬਾਬਾ, ਮਸਾਂ ਲੈ ਭਾਲ ਕੇ।
ਉਹ ਚਲੋ ਬੱਚਾ ਪੁੰਨ ਸਹੀ, ਫਿਰ ਹੋਰ ਕੀ ਹੈ।
ਲੈ ਲਈਏ। ਠੀਕ ਆ ਬਾਬਾ ਜੀ,
ਹਾਂ ਜੋ
ਬਾਬਾ ਜੀ ਫਾਇਦਾ ਹੋ ਗਿਆ ਫਿਰ ਤੁਹਾਨੂੰ ਵੱਧ ਦੇ ਦਾਂਗੇ, ਹੋਰ ਦੇ ਦਾਂਗੇ ਰੁਪਈਏ।
ਚਲੋ ਬੱਚਾ ਕੋਈ ਨਹੀਂ,
ਠੀਕ ਆ, ਕੋਈ ਗੱਲ ਹੀ ਨਹੀਂ।
ਹਾਂ ਬਾਬਾ,
ਕੋਈ ਨਹੀਂ, ਕੋਈ ਨਹੀਂ ਬੱਚਾ, ਬਸਦੇ ਰਹੋ, ਨਗਰੀ ਬਸਦੀ ਰਹੇ।
ਠੀਕ।
ਅੰਤ ਭਲੇ ਦਾ ਭਲਾ ਭਾਈ ਤੁਹਾਡਾ।
ਹਾਂਜੀ ਬਾਬਾ।
ਲਓ ਵੀ ਦੋਸਤੋ, ਸਾਡੀ ਵੀਡੀਓ ਅੱਜ ਦੀ ਕਿੱਦਾਂ ਲੱਗੀ ਤੁਹਾਨੂੰ, ਹਨਾ? ਤੇ ਵਧੀਆ ਕਲਾਕਾਰ ਸੀਗੇ ਜੋ ਕਿ ਰੀਝ ਨਾਲ ਪੂਰੀ ਨਾਲ ਵੀਡੀਓ ਬਣਾਈ ਹੈ। ਸਾਡੇ Makhan Singh ji, ਸਾਡੇ ਲਾਡੀ ਤੇ ਬਾਈ Nirbhai ਕੇਸਮ ਸਿੰਘ ਤੇ ਹੋਰ ਵੀ ਮੈਂਬਰ ਹੈਗੇ ਨੇ ਆਪਣੇ ਇਸ ਟੀਮ ਦੇ ਵਿੱਚ, ਤੇ ਇੱਕ ਨੰਨਾ ਮੁੰਨਾ ਬੱਚਾ ਵੀ ਖੜਾ ਆਪਣੇ ਨਾਲ, ਇੱਕ ਬਾਈ Cameraman ਵੀ ਹੈ ਨਾ ਮਗਰ ਆਪਣੇ, ਤੇ ਇਹਨਾਂ ਨੇ ਵੀ ਪੂਰਾ ਸਹਿਯੋਗ ਨਿਭਾਇਆ ਵੀਡੀਓ ਬਣਾਉਣ 'ਚ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਆਉਣ ਵਾਲੇ ਸਮਿਆਂ 'ਚ ਇਦੋਂ ਵਧੀਆ ਵੀਡੀਓ ਆਪਾਂ ਬਣਾਇਆ ਕਰਾਂਗੇ। ਜੇ ਵੀਡੀਓ ਚੰਗੀ ਲੱਗੀ, ਕਮੈਂਟ, ਸ਼ੇਅਰ ਤੇ ਲਾਈਕ ਕਰਨਾ ਨਾ ਭੁੱਲਣਾ, ਬੈਲ ਆਈਕਨ ਦਾ ਬਟਨ ਦਬਾਉਣਾ ਵੀ ਨਾ ਭੁੱਲਣਾ। ਸਤਿ ਸ੍ਰੀ ਅਕਾਲ ਜੀ।